ਜੈ ਕਰਾਸ਼ੀ ਰੇਪ੍ਰੇਮਧਾਮ ਸਰਕਾਰ ਦਾ ਬਹੁਤ ਛਾਗੇ ਦਰਬਾਰ ਕੀ ਜੈ ਰੇਮਧਾਮ ਦਰਬਾਰ ਦੇ ਵਿੱਚ ਤਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ ਇਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ ਅੱਜ ਰੇਮਧਾਮ ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸ ਸੇਦਮ ਸਰਕਾਰ ਦੇ ਆਸਥਾਨੇ ਇੱਥੇ ਪੱਥਰ ਰੱਖਿਆ ਗਿਆ ਔਰ ਸਾਡੇ ਸਾਰੇ ਟਰਸਟੀ ਹੁਨਮੋ ਮਿੱਤਰ ਜੀ ਯਦੂ ਜੀ ਦਿਪਲ ਜੀ ਰਵੀ ਭయ్యా ਜੀ ਹਰਮੇਸ਼ ਜੀ यतिन जी मिगलानी साहब और भी सारे टस्सी पहुंचे हुए हैं अ सब ने आज सबने दुआ की है पंजाब के मन शांति कि पंजाब और देश के हमेशा मन शांति का बोलबाला बनया रहे दुआ दे पत्थर रखे है मैं प्रेमधाम चाह ले जिन्हें प्रेमधाम मुहब्बत करते हैं प्यार करते हैं सरकार को मुहब्बत करते हैं प्यार करते हैं सबू दिल दहराइया चों मुबारकबाद दिता और दुआ करता कि मालिक सब जैज मनोकामना पूरी करे और साइब देश के हमेशा अमन शांति का बोलबाला रहे ਅੱਜ ਇਹ ਅਜੇ ਨਹੀਂ ਪੱਥਰ ਰੱਖਿਆ ਗਿਆ ਇਸ ਜੀ ਦੇ ਰੱਖਿਆ ਅੱਜ ਦਾ ਨਹੀਂ ਪੱਥਰ ਬੜੇ ਪੀਰ ਸਾਹਿਬ 11ਵੀਂ ਦੀ ਸਰਕਾਰ ਗੋਸਪਾ ਗੋਸਿਆ ਜੰਪੀ ਦਾ ਦੇ ਪੀਰ ਦਸਤਗੀਰ ਸਰਕਾਰ ਦੇ ਆਸਥਾਨੇ ਆ ਨਹੀਂ ਪੱਥਰ ਰੱਖਿਆ ਗਿਆ ਅੱਜ ਦੀ ਆਸਥਾਨੇ ਆ ਨਹੀਂ ਪੱਥਰ ਰੱਖਿਆ ਗਿਆ ਲੇਕਿਨ ਦਰਵਾਜ਼ਾ ਲਗਭਗ 1 ਤੋਂ ਲੈ ਕੇ 1.5 ਸਾਲ ਦੇ ਵਿੱਚ ਕੰਪਲੀਟ ਹੋਊਗਾ ਅੱਜ ਖਾਸ ਦੇਣਾ ਸਰਕਾਰ ਦਾ ਖਾਸ ਦੇਣਾ ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ 11ਵੀਂ ਹੁੰਦੀ ਹੈ ਅੱਜ ਸਾਲ ਦੀ ਸਭ ਤੋਂ ਵੱਡੀ 11ਵੀਂ ਹੈ ਸਾਲ ਦੇ ਵਿੱਚ ਕਵੱਡੀ ਕਯਰਮੀ ਹੁੰਦੀ ਹੈ ਅੱਜ ਉਹ ਵੱਡੀ ਕਯਰਮੀ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਅੱਜ ਉਹ ਦਿਨ ਸਰਕਾਰ ਦੇ ਹਸਤਿਆਂ ਨੇ ਇਨਪਿਤ ਰੱਖਿਆ ਗਿਆ ਅੱਜ ਦਾ ਪ੍ਰੋਮਿਸ ਤੋਂ ਮਹਿਫਲ ਹੋਊਗੀ ਜੀ ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ ਉਹ ਸਰਕਾਰ ਦਾ ਗੁਣਗਾਨ ਕਰਨਗੇ ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ ਇੱਥੋਂ ਮਹਿਫਲ ਕੱਲ ਪਰਸੋਂ ਰਾਤ ਦੀ ਦੁਬਈ ਚ ਹੋਊਗੀ ਜੀ ਨਾ ਵੱਡਾ ਬੰਨਿਆ ਹਾਂ ਨਿਸਾਨ ਟੋਟਲ ਨਾਲ ਸਰਕਾਰ ਦੀ ਕਰਮਨਾਲੇਥੇ ਲਗਭਗ 2 1/2 ਏਕੜ ਜਗ੍ਹਾ ਜਿਹੜਾ ਆਸਥਾਨਾ ਬੰਨਣਾ ਉਹ ਲਗਭਗ 3 ਵਾਤੀ ਦੇ ਆਸ-ਪਾਸ ਬੰਨਣਾ ਸਰਪੱਤਰ ਵੀ ਪਹੁੰਚਣਗੇ ਇਸ ਨੈਪੋ ਜੀ ਬਿਲਕੁਲ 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 ਇਹ ਦਰਵਾਜ਼ੇ ਵਿੱਚ ਪਹੁੰਚਾ ਆਇਆ ਤੁਸੀਂ ਮੇਰੇ ਲਈ ਸਾਰੇ ਵਕਲ ਫਿਕੀ ਦਰਵਾਜ਼ੇ ਤੇ ਪਹੁੰਚਾ ਰਹੇ ਇਨਸਾਨ ਬਥਰਫੀ ਕਰੇ ਮੇਰੇ ਲਈ ਸੰਗਤ ਦੀ ਰਾਜ ਆਉਂਦਾ ਹੈ ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮਧਾਮ ਵੱਲੋਂ ਕਿ ਪ੍ਰੇਮਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ ਸਾਰੇ ਧਰਮ ਬਰਾਬਰ ਨੇ ਇੱਥ ਇਹਾਂ ਪਰ ਹੋਤਾ ਹੈ ਹਰ ਧਰਮ ਕਾ ਸਨਮਾਨ ਮਿਲਤਾ ਹੈ ਮੁਹੱਬਤ ਕਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮਦਾ ਔਰ ਪ੍ਰੇਮਦਾ ਅੰਦਰ ਹਮੇਸ਼ਾ ਮੈਸੇਜ ਗਿਆ ਹੈ ਕਿ ਕਿਸੇ ਜ਼ਰੂਰਤਮੰਦੀ ਹੈਲਪ ਕਰੋ ਇਸ ਤਰ੍ਹਾਂ ਪ੍ਰੇਮਦਾਮ ਦੇ ਵਿੱਚ ਲਗਭਗ ਦਿੱਲੀ ਸੈਕਟਰੋਂ ਬੰਦਾ ਭੋਜਨ ਕਰਦਾ ਹੈ ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਅਸਾ ਦਰਬਾਰਾ ਜੇ ਦਿੱਲੀ ਲੰਗਰ ਚੱਲਦਾ ਹੈ ਕਾਲੀ ਸੜਕ ਨੁਰਵਾ ਰੋਡ ਟਾਕਵਾ ਰੋਡ ਕਲਾਸ਼ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਕੱਲਾ ਦਰਵਾਜ਼ਾ ਹੈ ਜਿੱਥੇ ਡੇਲੀ ਸੈਕਟਰ ਦੇ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰਵਾਰ ਹਜ਼ਾਰਾਂ ਇਤਿਹਾਸ ਲੋਕ ਇੱਥੇ ਭੋਜਨ ਕਰਦੇ ਨੇ ਲਗਭਗ 120 ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ੀ ਸਮਗਰੀ ਦਿੱਤੀ ਜਾਂਦੀ ਹੈ ਔਰ ਆchildren ਵੀ ਲਗਭਗ ਵਿਅਲੀ ਆਟਮਾ ਬੱਚੇ ਕੁਝ ਪ੍ਰੇਮਦਾਨ ਨੇ ਡਾਕਟਰ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕੰਨਾਲੀਆਂ ਮਸ਼ੀਨਾ ਪ੍ਰਾਈਸਾਈਕਲਸ ਬੱਚਿਆਂ ਨੂੰ ਸਟੇਸ਼ਨਰੀ ਵੀਲ ਚੇਅਰ ਦਰਵਾਰ ਵੱਲੋਂ ਵੀਲ ਚੇਅਰ ਦਿੱਤੇ ਜਾਂਦੇ ਨੇ ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ ਕਿਸੇ ਵੀ ਰੂਪ ਦੇ ਵਿੱਚ ਕਰੋ ਮਲੜ ਕੈਂਪ ਪਰਵਾਰ ਹੁੰਦੇ ਨੇ ਨਹੀਂ ਕੋਈ ਪੁੱਛ ਸਕਿਆ ਉਹਨਾਂ ਨੂੰ ਕਿਲਾ ਤੇ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕਿ ਜੀ ਬਿਲਕੁਲ ਆ ਪ੍ਰੇਮ ਦਾ ਅਮਲਕ ਫਾਰਮੇਸ਼ੀ ਕੀਤਾ ਜਾਂਦਾ ਜੀ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ ਉਹ ਫਾਰਮ ਪਰਖੇ ਪ੍ਰੇਮ ਦਾ ਮੈਂ ਜਮਾ ਕਰਵਾਉਂਦੇ ਨੇ ਉਸ ਤੋਂ ਬਾਅਦ ਸਾਡੀ ਟੀਮ ਉਹਨਾਂ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ ਕਿਉਂਕਿ ਅਗਰ ਉਹ ਵਾਕਈ ਜ਼ਰੂਰਤਮੰਦ ਹੈ ਤਾਂ ਪ੍ਰੋਪਰ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆਂ ਪੰਜਾਬ ਸੰਕਟ ਵਿੱਚ ਹੈ ਹਰ ਕੋਈ ਆਨਲਾਈਨ ਸਮਰਥਨ ਵੀ ਸੰਕੇਤ ਦਿੱਤਾ ਗਿਆ ਵੀ ਪਾਰਿਸਿਸ ਨੂੰ ਮੈਂ ਕਿਹਾ ਵੱਡੀ ਪੰਜਾਬ ਜੀ ਬਿਲਕੁਲ ਅਸੀਂ ਪ੍ਰੋਪਰ ਦਸਤਾ ਵੀ ਕਰਦੇ ਰਿਹਾ ਦੁਆ ਵੀ ਕਰਦੇ ਰਿਹਾ ਤੁਹਾਨੂੰ ਸ਼ਾਇਦ ਪਤਾ ਹੋਵੇ ਸਾਰੀ ਮੀਡੀਆ ਮੇਰੇ ਵੀਰ ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ ਲਗਭਗ ਸਾਧੀਆਂ ਲਗਾਤਾਰ 6 ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ ਔਰ ਹੁਣ ਵੀ ਤੁਹਾਨੂੰ ਦੱਸ ਦਿਆਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਬੜੀ ਤਕਲੀਫ ਦੇ ਵਿੱਚ ਨੇ ਕੋਈ ਪਾਣੀ ਉਤਰਨ ਤੋਂ ਬਾਅਦ ਸਾਡੀ ਮਾਰ ਖਤਮ ਨਹੀਂ ਹੋਈ ਹੈਗੀ ਤਾਂ ਵੀ ਅਸੀਂ 3 ਤੋਂ 4 ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮਦਾਨ ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ ਆਪ ਜੀ ਦਾ ਸਤਿ ਸ ਇਹ ਬਿਲਕੁਲ ਪੰਜਾਬ ਮੁਹੱਬਤ ਦੀ ਧਰਤੀ ਹੈ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਸਿਓ ਰਹੂਗੀ ਅਜੀ ਦੇਖੋ ਸਭ ਤੋਂ ਵੱਧ ਦਲੇਰੀ ਪੰਜਾਬ ਚ ਕਿਉਂ ਹੈ ਕਿਉਂਕਿ ਪੰਜਾਬ ਸਾਡੇ ਚ ਦਸਵੇਂ ਪਾਸ਼ੇ ਸ਼ਰੂ ਗੋਵਿੰਦ ਸਿੰਘ ਦੀ ਵਾਰਸ਼ਾ ਦੀ ਪਾਈ ਹੈ ਪੂਰਾ ਪਰਿਵਾਰ ਪੂਰਾ ਵੰਸ਼ ਵਾਰਿਆ ਹੈ ਤਾਂ ਪੰਜਾਬ ਸਾਡਾ ਇੱਕ ਗੁਰੂਆ ਪੀਰਾਂ ਦੀ ਦਲੇਰੀ ਧਰਤੀ ਮੰਨਿਆ ਜਾਂਦਾ ਹੈ